ਜੋ ਜਿੱਥੇ ਫਟੇ ਅਸੀਂ ਇਸ ਟਾਈਮ ਟਾਈਮ ਆ ਤਕਰੀਬਨ 6 ਵਜੇ ਦਾ ਲਗਭਗ ਤੇ ਖੜਿਆ ਹਰੀਕੇ ਪੱਤਨ ਹਰੀਕੇ ਪੱਤਨ ਇੱਧਰ ਕੈਮਰਾਮੈਨ ਨੂੰ ਕਹਿ ਗਿਆਂਗੇ ਵਿਖਾ ਦੇ ਜਿਹੜੇ ਦਾਰਾ ਕੱਤੀਦਾਰ ਜਿਹੜੇ 31 ਦੇ 31 ਦਾਰ ਚੱਲਣ ਦੇ ਇਸ ਟਾਈਮ ਸਾਰੇ ਬੰਨੇ ਕੈਮਰਾ ਘੁਮਾ ਦੇ ਹਰੀਕੇ ਪੱਤਨ ਦੇ ਕੱਤੀ ਦੇ ਕੱਤੀ ਦਾ ਜਮਨ ਹੈ ਇਧਰ ਲਾਈਵ ਸਟ੍ਰੀਮ ਜਿਹੜੀ ਇੱਥੇ ਹੈ ਇਸ ਟਾਈਮ ਪਾਣੀ ਦੀ ਆਮਦਾ ਥੋੜੀ ਜਿਹੀ ਰਾਹਤ ਦੀ ਸਾਹ ਸਾ ਜਿਹੜੀ ਕੱਲ੍ਹ ਦੀ ਮਿਲੀ ਆ ਰਾਹਤ ਮਿਲੀ ਹੋਈ ਆ ਕੱਲ੍ਹ ਦੀ ਕਿ ਪਾਣੀ ਦੀ ਆਮਦਾ ਇਸ ਟਾਈਮ ਹਰੀਕੇ ਹੈਡ ਦੇ ਉੱਤੇ 290000 ਪਾਣੀ ਆ ਰਿਹਾ ਆ ਅਪਸਟਰੀਮ ਤੇ ਡਾਉਨਸਟਰੀਮ ਪਾਣੀ ਆ ਜਿਹੜਾ 270000 ਕਿਊਬਿਕ ਚੱਲ ਰਿਹਾ ਵਾ ਸੋ ਇਹ ਲੋਕਾਂ ਲਈ ਰਾਹਤ ਭਰੀ ਖਬਰ ਆ ਕਿਉਂਕਿ ਪਾਣੀ ਜਿਹੜਾ ਸੀ ਪਹਿਲਾਂ 330000 ਕਿਊਬਿਕ ਤੱਕ ਚੱਲ ਚੁੱਕਾ ਹੈ ਸੋ ਸਰੂ ਸਾਹਿਬ ਕਿਰਪਾ ਕਰੇ ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਤੱਕ ਇਹ ਪਾਣੀ ਇਤੋਂ ਹੋਰ ਡਾਊਨ ਜਾਵੇਗਾ। ਸੋ ਇੱਕ ਦੋ ਦਿਨਾਂ ਦੇ ਵਿੱਚ ਇਹ ਪਾਣੀ ਘਟਣ ਦੀ ਪੂਰੀ ਉਮੀਦ ਆ। ਸੋ ਪਾਣਾ ਭਰਾਵਾਂ ਨੂੰ ਇਹ ਬੇਤੀ ਹੈ ਆਪਣੇ ਖੰਨਾ ਦੇ ਉੱਤੇ। ਅਵੇ ਬੰਨਾ ਦੇ ਉੱਤੇ ਨਿਗਰਾਨੀ ਰੱਖੋ ਕਿ ਤਾਂ ਜੋ ਜਦੋਂ ਪਾਣੀ ਲੈਂਦਾ ਉਦੋਂ ਵੀ ਢਾਲ ਆਉਂਦਾ ਨਾ ਪਾਣੀ। ਬੰਨਾ ਦੇ ਨਿਗਰਾਨੀ ਰੱਖੋ ਕਿ ਪੂਰੇ ਐਕਟਿਵ ਰਹੋ। ਸੋ ਆਹ ਵੇਖਾ ਤੁਸੀਂ ਕਿੱਦਾਂ ਪਿਆ ਹੈ। ਇਹ ਜਿਹੜਾ ਦ੍ਰਿਸ਼ ਪਾਣੀ ਆ। 2,70,000 ਪਾਣੀ ਦੀ ਬਹੁਤ ਆ ਰਹੀ ਹੈ ਨਹੀਂ ਥੋੜਾ ਪਾਣੀ ਅਖਲੀ ਵਾਰ ਜਿੱਤੀ ਜਿੱਤੀ ਉਦੋਂ ਮਦਬਾਸੀ ਲਾਲ ਸੇ ਤੋਂ ਫੰਡ ਟੁੱਟ ਗਿਆ ਸੀ ਉਹਦਾ ਬੰਦਾ 2,81,000 ਤੇ ਟੁੱਟ ਗਿਆ ਸੀ ਪਰ ਇਸ ਵਾਰੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਉਹਨਾਂ ਬੰਦਾਂ ਦੇ ਉੱਤੇ 2,84,000 ਤੋਂ ਟੁੱਟ ਗਿਆ ਸੀ ਤੇ ਇਸ ਵਾਰੀ 3,30,000 ਪਾਣੀ ਜਿਹੜਾ ਫੰਡ ਚੱਲ ਗਿਆ ਪਰ ਅਸੀਂ ਧੰਨਵਾਦ ਕਰਦੇ ਹਾਂ ਸੰਪਰਦਾਵਾਂ ਦਾ ਤਨਤਨ ਬਾਬਾ ਬੀਦੀ ਜੱਤ ਸੰਪਰਦਾ ਬਾਬਾ ਅੰਤਾਰ ਸਿੰਘ ਜੀ ਤੇ ਤਨਤਨ ਬਾਬਾ ਸੁੱਖਾ ਗੁਰੂ ਸਿਹਾਰੀ ਵਾਲੇ ਤੇ ਹੋਰ ਆਪਣੇ ਭਰਾਵਾਂ ਦਾ ਜਿਨ੍ਹਾਂ ਨੇ ਇਹਨਾਂ ਬੰਦਾਂ ਦੇ ਉੱਤੇ ਜੂਰੂ ਜੂਰੂ ਮਿੱਟੀ ਲਾ ਕੇ ਥੋੜੇ ਪਰ ਕੇ ਤੇ ਬੜੀ ਬੱਤੀ ਸੇਵਾ ਕੀਤੀ ਆ ਤਾਂ ਜੋ ਜਿਹੜਾ ਅੰਨਾ ਤੋਂ ਬਾਹਰ ਵਸਦੇ ਲੋਕ ਆ ਉਹਨਾਂ ਨੂੰ ਬਚਾਇਆ ਜਾ ਸਕੇ ਸੋ ਅਸੀਂ ਸੰਪਰਦਾਵਾਂ ਦਾ ਤੇ ਆਪਣੇ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸੌਫੀ ਘੜੀ ਦੇ ਆਪਣੇ ਭਰਾਵਾਂ ਦੀ ਬਾਹ ਫੜੀ ਸੋ ਇਲੀਆਂ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ